ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ 'ਚ ਕਾਂਗਰਸੀ ਉਮੀਦਵਾਰਾਂ ਦੀ ਲਿਸਟ ਫਿਰ ਲਟਕ ਗਈ ਹੈ। ਕਾਂਗਰਸ ਉਮੀਦਵਾਰਾਂ ਦੀ 6 ਤੋਂ 7 ਹਲਕਿਆਂ 'ਚੋਂ ਸੂਚੀ ਤੈਅ ਸੀ, ਰਿਲੀਜ਼ ਹੋਣ ਵਾਲੀ ਸੀ, ਪਰ ਉਸ ਨੂੰ ਫਿਰ ਅੰਦਰ ਰੱਖ ਲਿਆ ਗਿਆ ਦਰਾਜ਼ ਦੇ ਵਿੱਚ। ਖੜਗੇ ਹੋਰਾਂ ਕੋਲ ਇੱਕ ਸੂਚੀ ਪਹੁੰਚਦੀ ਹੈ, ਉਸ ਸ਼ਾਰਟਲਿਸਟ ਸੂਚੀ ਦੇ ਵਿੱਚੋਂ 7 ਹਲਕਿਆਂ ਤੋਂ ਨਾਮ ਤੈਅ ਕਰ ਲੈਂਦੇ ਆ, ਰਾਹੁਲ ਗਾਂਧੀ ਦੀ ਸਹੀ ਪਵਾ ਲੈਂਦੇ ਆ, ਪਰ ਰਿਲੀਜ਼ ਕਰਨ ਤੋਂ ਪਹਿਲਾਂ ਜਲੰਧਰ ਤੋਂ ਖਬਰ ਆਉਂਦੀ ਹੈ ਕਿ ਚੌਧਰੀ ਸੰਤੋਖ ਹੋਰਾਂ ਦਾ ਪਰਿਵਾਰ ਜਲੰਧਰ ਤੋਂ ਚੰਡੀਗੜ੍ਹ ਨੂੰ ਤੁਰ ਪਿਆ ਤੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਕੋਲ ਕਾਂਗਰਸ ਤੋਂ ਜਿਹੜਾ ਸੁਸ਼ੀਲ ਰਿੰਕੂ ਆਇਆ ਸੀ, ਉਹ ਐਮਪੀ ਬਣ ਕੇ ਵੀ ਅਗਲੀ ਵਾਰ ਟਿਕਟ ਲੈ ਕੇ ਵੀ ਭਾਜਪਾ 'ਚ ਚਲਾ ਗਿਆ। ਇਸ ਲਈ ਆਮ ਆਦਮੀ ਪਾਰਟੀ ਨੂੰ ਜਲੰਧਰ ਤੋਂ ਇੱਕ ਉਮੀਦਵਾਰ ਦੀ ਤਲਾਸ਼ ਹੈ ਤੇ ਉਹ ਉਮੀਦਵਾਰ ਦੀ ਤਲਾਸ਼ ਉਹਨਾਂ ਦੀ ਚੌਧਰੀ ਪਰਿਵਾਰ ਦੀ ਇੱਧਰ ਲਿਆ ਕੇ ਪੂਰੀ ਹੋ ਸਕਦੀ ਹੈ। ਸੋ ਇਸ ਦੀ ਖਬਰ ਜਦੋਂ ਦਿੱਲੀ ਪਹੁੰਚੀ ਤਾਂ ਉਹਨਾਂ ਨੇ ਲਿਸਟ ਪਾਈ ਦਰਾਜ 'ਚ ਤੇ ਪੰਜਾਬ ਦੇ ਕਾਂਗਰਸੀਆਂ ਨੂੰ ਲਾਏ ਫੋਨ ਕਿ ਕਰੋ ਪੈਰਵਾਈ, ਕਰੋ ਚਾਰਜੋਈ, ਰੋਕੋ ਇਸ ਪਰਿਵਾਰ ਨੂੰ ਜਾਣ ਤੋਂ। ਚੰਡੀਗੜ੍ਹ ਦੇ ਇੱਕ ਵੱਡੇ ਹੋਟਲ ਦੇ ਵਿੱਚ ਸੈਰ ਕਰਦੇ ਗੈਲਰੀ ਦੇ ਵਿੱਚ ਉੱਥੇ ਕੁਰਸੀਆਂ ਤੇ ਬੈਠੇ ਨਜ਼ਰ ਆਏ ਚਰਨਜੀਤ ਚੰਨੀ। ਉਸੇ ਹੋਟਲ ਦੇ ਵਿੱਚ ਨਜ਼ਰ ਆਏ ਸੰਜੇ ਸਿੰਘ ਵੀ ਕਹਿੰਦੇ, ਉੱਥੇ ਸਿਮਰਜੀਤ ਬੈਂਸ ਵੀ ਸੀ ਸ਼ਾਇਦ। ਤੇ ਰੌਲਾ ਇਹ ਵੀ ਹੈ ਕਿ ਉੱਪਰ ਕਿਸੇ ਕਮਰੇ 'ਚ ਹੋ ਸਕਦਾ ਚੌਧਰੀ ਪਰਿਵਾਰ ਵੀ ਹੋਵੇ। ਉੱਥੇ ਆਮ ਆਦਮੀ ਪਾਰਟੀ ਉਹਨਾਂ ਨਾਲ ਗੱਲਬਾਤ ਤੈਅ ਕਰਨ ਆਈ ਹੋਵੇ ਤੇ ਉੱਪਰ ਦੀ ਕਾਂਗਰਸ ਮਨਾਉਣ ਪਹੁੰਚ ਗਈ ਹੋਵੇ। ਸੋ ਜਦੋਂ ਤੱਕ ਇਹ ਪ੍ਰੋਗਰਾਮ ਰਿਕਾਰਡ ਹੋ ਰਿਹਾ, ਤਦ ਤੱਕ ਅਜੇ ਸ਼ਮੂਲੀਅਤ ਨਹੀਂ ਹੋਈ, ਪਰ ਇਸ ਨੇ ਕਾਂਗਰਸ ਦੀ ਸੂਚੀ ਨੂੰ ਰੋਕ ਦਿੱਤਾ। ਹੁਣ ਮਾਮਲਾ ਕਾਂਗਰਸ ਦੀ ਨਜ਼ਰ 'ਚ ਕੱਲਾ ਜਲੰਧਰ ਦਾ ਨਹੀਂ ਰਿਹਾ। ਇਹ ਸਭ ਦੇ ਦਰਮਿਆਨ ਦੋ ਹੋਰ ਹਲਕਿਆਂ ਨੂੰ ਲੈ ਕੇ ਪੇਚ ਫਸ ਗਿਆ। ਜਲੰਧਰ ਤੋਂ ਇਲਾਵਾ ਲੁਧਿਆਣਾ ਤੇ ਪਟਿਆਲਾ ਦੇ ਵਿੱਚ ਵੀ ਕਾਂਗਰਸੀ ਵਰਕਰ ਇਸ ਗੱਲ ਦਾ ਰੌਲਾ ਪਾ ਰਹੇ ਨੇ ਕਿ ਸਾਨੂੰ ਪਾਰਟੀ ਤੋਂ ਬਾਹਰੀ ਉਮੀਦਵਾਰ ਮਨਜ਼ੂਰ ਨਹੀਂ। ਪਟਿਆਲਾ ਕਹਿੰਦੇ ਜੀ ਪ੍ਰਨੀਤ ਕੌਰ ਪਾਲਾ ਬਦਲ ਗਈ ਤੇ ਧਰਮਵੀਰ ਗਾਂਧੀ ਇੱਧਰ ਆ ਗਏ, ਤੇ ਧਰਮਵੀਰ ਗਾਂਧੀ ਨਾਲ ਕਹਿੰਦੇ ਕਾਂਗਰਸ ਵਾਅਦਾ ਕਰਕੇ ਲਈ ਕਿ ਤੁਹਾਨੂੰ ਟਿਕਟ ਦੇਣੀ ਆ। ਕਹਿੰਦੇ ਧਰਮਵੀਰ ਗਾਂਧੀ ਇਸ ਵਾਰ ਚੋਣ ਲੜਨ ਦੇ ਇੱਛੁਕ ਨਹੀਂ ਸੀ, ਪਰ ਜਦ ਕਾਂਗਰਸ ਦੀ ਟਿਕਟ ਮਿਲਦੀ ਦਿਖੀ, ਕਹਿੰਦੇ ਉਹ ਤਿਆਰ ਹੋ ਗਏ ਤੇ ਕਾਂਗਰਸ ਸ਼ਾਮਲ ਵੀ ਹੋ ਗਏ। ਤੇ ਸ਼ਾਮਲ ਹੋਣ ਤੋਂ ਬਾਅਦ ਕਹਿੰਦੇ ਸਥਾਨਕ ਕਾਂਗਰਸੀ ਲੀਡਰਸ਼ਿਪ ਨਾਰਾਜ਼ ਤੇ ਨਿਰਾਸ਼ ਹੈ ਕਿ ਐਂ ਕੀ ਹੈ ਜੀ, ਬਾਹਰੋਂ ਹੀ ਲਿਆ ਕੇ ਦੇਈ ਜਾਣੀ ਆ, ਫਿਰ ਅਸੀਂ ਕੀ ਕਰਨਾ ਜੀ। ਕਹਿੰਦੇ ਉਹ ਟਿਕਟ ਦੀ ਵਿਰੋਧਤਾ ਕਰਨ ਲੱਗ ਪਏ ਨੇ। ਸੋ ਇਸ ਲਈ ਕਹਿੰਦੇ ਪਟਿਆਲੇ ਪੇਚ ਫਸਿਆ। ਬੇਸ਼ੱਕ ਵਿਜੇਂਦਰ ਸਿੰਗਲਾ ਦਾ ਨਾਮ ਵੀ ਚੱਲੀ ਜਾਂਦਾ, ਬੇਸ਼ੱਕ ਹੋਰ ਲੀਡਰਾਂ ਵੀ ਕਤਾਰ 'ਚ ਖੜੇ ਨੇ, ਪਰ ਕਹਿੰਦੇ ਤੈਅ ਮੰਨਿਆ ਜਾ ਰਿਹਾ ਕਿ ਧਰਮਵੀਰ ਗਾਂਧੀ ਨੂੰ ਟਿਕਟ ਦੇਣੀ ਹੈ ਕਾਂਗਰਸ ਨੇ। ਪਰ ਇੱਧਰ ਜਿਹੜੀ ਸਥਾਨਕ ਲੀਡਰਸ਼ਿਪ ਨਾਰਾਜ਼ ਹੋ ਰਹੀ ਹੈ, ਉਹਨੂੰ ਲੈ ਕੇ ਕਾਂਗਰਸ ਇਸ ਫਿਕਰ 'ਚ ਹੈ ਕਿ ਕਿਤੇ ਕੈਪਟਨ ਦੇ ਸੰਪਰਕ 'ਚ ਨਾ ਆ ਜਾਣ, ਮਿਸ਼ਨ ਲੋਟਸ ਦਾ ਸ਼ਿਕਾਰ ਨਾ ਹੋ ਜਾਣ, ਭਾਜਪਾ 'ਚ ਨਾ ਚਲੇ ਜਾਣ, ਜੇ ਨਾ ਵੀ ਗਏ ਅੰਦਰ ਖਾਤੇ ਕਿਤੇ ਪ੍ਰਨੀਤ ਕੌਰ ਦਾ ਸਮਰਥਨ ਨਾ ਕਰ ਦੇਣ। ਪੁਰਾਣਾ ਰਿਸ਼ਤਾ ਤਾਂ ਹੈਗਾ ਹੀ ਹੈ ਕਾਂਗਰਸ ਦਾ ਆਪਸ 'ਚ ਇਹਨਾਂ ਲੀਡਰਾਂ ਦਾ।
ਸੋ ਇਸ ਲਈ ਕਹਿੰਦੇ ਪਟਿਆਲੇ ਵਾਲੇ ਮਾਮਲੇ 'ਚ ਵੀ ਪੇਚ ਫਸ ਗਿਆ, ਕਿਉਂਕਿ ਕਾਂਗਰਸੀ ਕਹਿੰਦੇ ਕਿ ਬਾਈ ਬੇਸ਼ੱਕ ਇਹ ਸਥਾਨਕ ਲੀਡਰ ਹੈਗਾ, ਪਰ ਪਾਰਟੀ ਦਾ ਸਥਾਨਕ ਲੀਡਰ ਨਹੀਂ ਹੈ, ਇਸ ਲਈ ਪਾਰਟੀ ਲਈ ਬਾਹਰੀ ਉਮੀਦਵਾਰ ਹੈ, ਸਾਨੂੰ ਮਨਜ਼ੂਰ। ਇਸੇ ਤਰ੍ਹਾਂ ਦਾ ਪੇਚ ਕਹਿੰਦੇ ਲੁਧਿਆਣੇ 'ਚ ਫਸ ਰਿਹਾ। ਰਵਨੀਤ ਬਿੱਟੂ ਭਾਜਪਾ 'ਚ ਗਏ ਤੇ ਉਹ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦਾ ਨਾਂ ਚੱਲਣ ਲੱਗ ਪਿਆ। ਮਨੀਸ਼ ਤਿਵਾੜੀ ਨੂੰ ਅਨੰਦਪੁਰ ਸਾਹਿਬ ਹਲਕੇ ਤੋਂ ਲੁਧਿਆਣਾ ਲਿਆਉਣ ਦੀ ਚਰਚਾ ਚੱਲ ਪਈ। ਪਰ ਕਹਿੰਦੇ ਜੀ ਇਹਦੇ ਵਿਚਾਲੇ ਸਿਮਰਜੀਤ ਬੈਂਸ ਤੱਕ ਕਾਂਗਰਸ ਨੇ ਪਹੁੰਚ ਕਰ ਲਈ। ਬੈਂਸ ਹੋਰੀ ਪਹਿਲਾਂ ਵੀ ਆਪਣੀ ਪਾਰਟੀ ਦੇ ਪੱਖ ਤੋਂ ਚੋਣ ਲੜ ਚੁੱਕੇ ਨੇ, ਹੈ ਨਾ? ਸੋ ਉਹਨਾਂ ਦਾ ਰਾਬਤਾ ਕਦੇ ਆਪ ਕੰਨੀ ਨੂੰ ਹੁੰਦਾ ਹੈ, ਕਦੇ ਰਾਸ਼ਟਰਪਤੀ ਦੀ ਚੋਣ ਪਾਉਣ ਟਿਕਟ ਪਾਉਣ ਲਈ ਭਾਜਪਾ ਕੰਨੀ ਚਲੇ ਜਾਂਦੇ ਨੇ, ਹੁਣ ਕਾਂਗਰਸ ਦੇ ਸੰਪਰਕ 'ਚ ਨੇ। ਤਾਂ ਹੀ ਕੱਲ ਆ ਵੀ ਹਵਾਲਾ ਆਇਆ ਨਾ ਕਿ ਚੰਨੀ ਦੇ ਨਾਲ ਇੱਥੇ ਹੋਟਲ 'ਚ ਵੀ ਦੇਖੇ ਗਏ ਇੱਕ ਵੱਡੇ 'ਚ। ਚਲੋ, ਪਰ ਸਿਮਰਜੀਤ ਬੈਂਸ ਨੂੰ ਜਿੱਦਾਂ ਹੀ ਕਾਂਗਰਸ 'ਚ ਟਿਕਟ ਦੀ ਚਰਚਾ ਚੱਲਦੀ ਆ ਤਾਂ ਕੀ ਭਾਰਤ ਭੂਸ਼ਣ ਆਸ਼ੂ, ਕੀ ਮਨੀਸ਼ ਤਿਵਾੜੀ ਤੇ ਕੀ ਹੋਰ ਉੱਥੇ ਦੇ ਲੀਡਰ, ਉਹ ਕਹਿੰਦੇ ਜੀ ਇਹ ਤਾਂ ਗਲਤ ਆ। ਬੇਸ਼ੱਕ ਸਿਮਰਜੀਤ ਬੈਂਸ ਹਲਕੇ ਲਈ ਲੋਕਲ ਹੈ, ਸਥਾਨਕ ਹੈ, ਪਰ ਪਾਰਟੀ ਲਈ ਤਾਂ ਬਾਹਰੀ ਹੈ। ਇਸ ਲਈ ਕਹਿੰਦੇ ਜੀ ਇਹ ਤਰੀਕਾ ਸਹੀ ਨਹੀਂ, ਇਹ ਵਰਕਰਾਂ ਨਾਲ ਧੋਖਾ ਕਹਿੰਦੇ। ਉੱਥੇ ਵੀ ਪੇਚ ਫਸ ਗਿਆ ਤੇ ਇਸੇ ਤਰ੍ਹਾਂ ਦਾ ਪੇਚ ਜਲੰਧਰ 'ਚ ਵੀ ਫਸਿਆ, ਜਿੱਥੇ ਉਹ ਕਹਿੰਦੇ ਜੀ ਪਾਰਟੀ ਲਈ ਤਾਂ ਸਥਾਨਕ ਲੀਡਰ ਹੈ, ਪਾਰਟੀ ਲਈ ਤਾਂ ਅੰਦਰੋਂ ਲੀਡਰ ਚਰਨਜੀਤ ਚੰਨੀ, ਪਰ ਜੀ ਸ਼ਹਿਰ ਲਈ, ਹਲਕੇ ਲਈ ਬਾਹਰੀ ਹੈ, ਇਸ ਲਈ ਮਨਜ਼ੂਰ ਨਹੀਂਗਾ ਕਹਿੰਦੇ। ਤੇ ਕੀ ਚੌਧਰੀ ਪਰਿਵਾਰ ਇਸ ਗੱਲ ਲਈ ਮੰਨ ਜਾਏਗਾ ਜੇ ਚੰਨੀ ਤੋਂ ਇਲਾਵਾ ਕਿਸੇ ਹੋਰ ਨੂੰ ਟਿਕਟ ਦੇ ਦਿੰਦੇ ਆ? ਪਰ ਪਾਰਟੀ ਕਹਿੰਦੀ ਅਸੀਂ ਸਰਵੇ ਕਰਾਇਆ, ਚੰਨੀ ਉਹ 'ਚ ਸੀਟ ਕੱਢ ਰਹੇ ਨੇ, ਇਸ ਲਈ ਚੰਨੀ ਨੂੰ ਟਿਕਟ ਦੇਣੀ ਜ਼ਰੂਰੀ ਹੈ। ਚੰਨੀ ਨੇ ਤਾਂ ਘਰ ਵੀ ਲੈ ਲਿਆ ਕਿਰਾਏ ਤੇ। ਸੋ ਜੀ ਕਾਂਗਰਸ ਦੀ ਸੂਚੀ ਅਟਕ ਗਈ ਹੈ ਤੇ ਹੁਣ ਇੰਚਾਰਜ ਸਾਹਿਬ ਕਹਿ ਰਹੇ ਨੇ ਕਿ ਨਹੀਂ ਜੀ ਅਟਕੀ ਨਹੀਂ, ਅਸੀਂ ਆਪੇ ਰੋਕੀ ਹੈ। ਪਹਿਲਾਂ ਅਸੀਂ 6-7 ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰਨਾ ਚਾਹੁੰਦੇ ਸੀ, ਹੁਣ ਅਸੀਂ ਇਕੱਠੀ ਹੋ ਕਰ ਦੇਣੀ ਹੈ ਜੀ, 13 ਦੀਆਂ 13 ਤੇ 14ਵੀਂ ਚੰਡੀਗੜ੍ਹ ਵੀ। ਚਲੋ ਜਦੋਂ ਆਊਗੀ ਤਾਂ ਆਊਗੀ। ਫਿਲਹਾਲ ਭਾਜਪਾ ਨੇ ਤਾਂ ਟੰਡਨ ਨੂੰ ਚੰਡੀਗੜ੍ਹੋਂ ਟਿਕਟ ਦੇਤੀ, ਸੋ ਉਹਨਾਂ ਨੇ ਤਾਂ ਜਿਹੜਾ ਬਾਹਰੋਂ ਲਿਆ ਕੇ ਇੱਥੇ ਉਮੀਦਵਾਰ ਤਾਰ ਰਹੇ ਸੀਗੇ ਉਸ ਨੂੰ ਬ੍ਰੇਕ ਲਾਤੀ, ਇੱਕ ਕਲਾਕਾਰ ਵੀ ਨਹੀਂ ਤਾਰਿਆ ਤੇ ਉਹਨਾਂ ਨੇ ਤਾਂ ਆਪਣੇ ਵਰਕਰ ਨੂੰ ਦਿੱਤੀ ਆ। ਦੇਖਦੇ ਆ ਉਹਨਾਂ ਨੂੰ ਕਿੰਨਾ ਸਮਰਥਨ ਮਿਲਦਾ ਜਾਂ ਪਾਰਟੀ ਦੇ ਅੰਦਰ ਕੋਈ ਮੁਖਾਲਫਤ ਹੁੰਦੀ ਹੈ। ਇੱਧਰ ਕਾਂਗਰਸ 'ਚ ਵੀ ਅਜੇ ਤੱਕ ਪਵਨ ਬੰਸਲ ਤੇ ਮਨੀਸ਼ ਤਿਵਾੜੀ ਜ਼ੋਰ ਲਾ ਰਹੇ ਨੇ ਤੇ ਪਾਰਟੀ ਦੇ ਇੱਥੋਂ ਦੇ ਪ੍ਰਧਾਨ ਕਾਂਗਰਸ ਦੇ ਉਹ ਵੀ ਲਾਈਨ 'ਚ ਲੱਗੇ ਨੇ, ਹੈਂ। ਪਰ ਪਾਰਟੀ ਕਿਹਨੂੰ ਟਿਕਟ ਦਿੰਦੀ ਹੈ ਇਹ ਦੇਖਣ ਵਾਲੀ ਗੱਲ ਹੈ। ਪਰ ਇੰਡੀਆ ਗੱਠਜੋੜ ਦੇ ਤਹਿਤ ਆਮ ਆਦਮੀ ਪਾਰਟੀ ਨੇ ਸਮਰਥਨ ਕਰਨਾ। ਸੋ ਜੀ ਹੁਣ ਕਹਿੰਦੇ ਜੀ 13 ਦੀਆਂ 13 ਵਿਸਾਖੀ ਤੋਂ ਪਹਿਲਾਂ ਪਹਿਲਾਂ ਇਕੱਠੀਆਂ ਹੀ ਐਲਾਨ ਦਿਆਂਗੇ। ਚਲੋ ਠੀਕ, ਸਾਰਾ ਕੁਝ ਅਕਾਲੀ ਦਲ ਦੇ ਘਰੇ ਵੀ ਨਹੀਂ ਚੱਲ ਰਿਹਾ। ਮਲੂਕਾ ਦੀ ਨੂੰਹ ਹੋਰਾਂ ਨੇ ਕਹਿੰਦੇ ਬਾਦਲ ਪਰਿਵਾਰ ਨੂੰ ਖਾਸੇ ਫਿਕਰ 'ਚ ਪਾਇਆ। ਵੈਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇੱਕ ਤੰਜ ਕਸਿਆ ਤੇ ਉਹ ਤੰਜ ਦਾ ਅਸਰ ਦੂਏ ਦਿਨ ਨਜ਼ਰ ਆ ਗਿਆ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਨੇ ਕਿ ਚੈੱਕ ਕਰਿਓ ਕਿੰਨਾ ਟੈਂਪਰੇਚਰ ਹੈ। ਉਹ ਕਹਿੰਦੇ ਜੀ 40 ਡਿਗਰੀ। ਕਹਿੰਦੇ ਨਾ ਨਾ, ਜਦੋਂ 35 ਹੋਊਗਾ ਫਿਰ ਦੱਸਿਓ, ਫਿਰ ਪੰਜਾਬ ਬਚਾਓ ਨਿਕਲਾਂਗੇ। ਤੇ ਕਹਿੰਦੇ ਜੀ ਹੁਣ ਸੁਖਬੀਰ ਸਿੰਘ ਬਾਦਲ ਦੀ ਸਿਹਤ ਖਰਾਬ ਹੋ ਗਈ ਸੀ, ਇਸ ਲਈ ਪੰਜਾਬ ਬਚਾਉਣ ਦਾ ਜ਼ਿੰਮਾ ਬਿਕਰਮ ਮਜੀਠੀਆ ਨੂੰ ਦਿੱਤਾ ਕਿਉਂਕਿ ਗਰਮੀ ਕਾਰਨ ਸਿਹਤ ਖਰਾਬ ਹੋ ਗਈ।
ਇੱਧਰ ਮਲੂਕਾ ਪਰਿਵਾਰ ਨੇ ਰਾਜਨੀਤਿਕ ਸਿਹਤ ਖਰਾਬ ਕੀਤੀ ਹੋਈ ਹੈ ਅਕਾਲੀ ਦਲ ਦੀ, ਖਾਸ ਕਰ ਹਰਸਿਮਰਤ ਬਾਦਲ ਤੇ ਸੁਖਬੀਰ ਬਾਦਲ ਲਈ ਫਿਕਰਮੰਦੀ ਹੈ, ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਦਾ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜਨਾ ਤੈਅ ਮੰਨਿਆ ਜਾ ਰਿਹਾ ਤੇ ਉਹਨਾਂ ਨੇ ਕਾਫੀ ਹਲਕਾ ਗਾਹ ਵੀ ਲਿਆ। ਪਰ ਜਿੱਦਾਂ ਹੀ ਇਹ ਚਰਚਾ ਚੱਲਦੀ ਹੈ ਕਿ ਮਲੂਕਾ ਪਰਿਵਾਰ ਦੀ ਛੋਟੀ ਨੂੰਹ ਪਰਮਪਾਲ ਕੌਰ ਸਿੱਧੂ ਹੋਰੀ ਅਸਤੀਫਾ ਹੀ ਇਸ ਲਈ ਦੇ ਰਹੇ ਨੇ ਕਿ ਉਹ ਭਾਜਪਾ ਸ਼ਾਮਲ ਹੋਣਗੇ ਤੇ ਚੋਣ ਲੜਨਗੇ, ਤੇ ਚਰਚਾ ਹੈ ਕਿ ਬਠਿੰਡਾ ਤੋਂ ਲੜਨਗੇ, ਇਸ ਨੇ ਅਕਾਲੀ ਦਲ ਨੂੰ ਫਿਕਰ 'ਚ ਪਾਇਆ। ਮਲੂਕਾ ਤੱਕ ਪਹੁੰਚ ਹੋਈ, ਕਹਿੰਦੇ ਨਹੀਂ ਜੀ, ਕੋਈ ਮੇਰੇ ਧਿਆਨ 'ਚ ਨਹੀਂ ਇਹ ਮਸਲਾ, ਕੁਛ ਨਹੀਂ ਇਹੋ ਜਿਹਾ, ਇਹ ਨਿੱਜੀ ਕਾਰਨ ਨੇ ਜੀ ਅਸਤੀਫੇ ਦੇ। ਪਤਾ ਇਹ ਲੱਗ ਰਿਹਾ ਜਨਾਬ ਕਿ ਸੁਖਬੀਰ ਸਿੰਘ ਬਾਦਲ ਬਲਵਿੰਦਰ ਸਿੰਘ ਭੁੰਦੜ ਨੂੰ ਨਾਲ ਲੈ ਕੇ ਮਲੂਕਾ ਤੱਕ ਪਹੁੰਚ ਕਰਦੇ ਨੇ ਤੇ ਮਲੂਕਾ ਹੋਰਾਂ ਨੂੰ ਨਾਲ ਲੈ ਕੇ ਉਹ ਉਹਨਾਂ ਦੇ ਛੋਟੇ ਨੂੰਹ ਪੁੱਤ ਦੇ ਘਰੇ ਪਹੁੰਚ ਜਾਂਦੇ ਨੇ। ਘਰੇ ਗਿਆਂ ਦੀ ਕਹਿੰਦੇ ਆਓ ਭਗਤ, ਪੂਰੀ ਚਾਹ ਪਾਣੀ, ਸਤਿਕਾਰ, ਗੱਲਾਂ ਬਾਤਾਂ ਸਾਰੀਆਂ ਹੁੰਦੀਆਂ ਨੇ। ਪਰ ਜਿੱਦਾਂ ਹੀ ਕਹਿੰਦੇ ਇਹ ਆਉਂਦਾ ਕਿ ਭਾਈ ਭਾਜਪਾ 'ਚ ਨਾ ਜਾਓ, ਜੋ ਚਾਹੀਦਾ ਇੱਧਰ, ਉਹ ਕਹਿੰਦੇ ਨਾ ਜੀ, ਉਹ ਤਾਂ ਤੈਅ ਆ, ਉਸ ਮਸਲੇ ਤੋਂ ਸਾਡੀ ਕਹਿੰਦੇ ਜੀ ਹੱਥ ਜੋੜੇ। ਪਤਾ ਲੱਗ ਰਿਹਾ ਕਿ ਪਰਮਪਾਲ ਕੌਰ ਸਿੱਧੂ ਹੋਰਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਟਿਕਟ ਲਈ ਹਾਮੀ ਭਰੀ ਹੋਈ ਆ, ਇਸੇ ਲਈ ਕਹਿੰਦੇ ਅਸਤੀਫਾ ਦਿੱਤਾ ਤੇ ਉਹਨਾਂ ਨੇ ਤੈਅ ਕਰ ਲਿਆ। ਉਹ ਆਧਾਰ ਮੰਨ ਕੇ ਚੱਲ ਰਹੇ ਨੇ ਕਿ ਮੈਂ ਜਿਹੜੀਆਂ ਡੀਡੀਪੀਓ ਵਜੋਂ ਜਾਂ ਏਡੀਸੀ ਵਜੋਂ ਬਠਿੰਡਾ ਮਾਨਸਾ ਖੇਤਰ ਡਿਊਟੀ ਕੀਤੀ ਹੈ, ਮੇਰਾ ਬੜਾ ਰਸੂਖ ਬਣਿਆ ਹੋਇਆ, ਜਾਂ ਮੇਰੇ ਘਰ ਵਾਲੇ ਨੇ ਗੁਰਪ੍ਰੀਤ ਸਿੰਘ ਮਲੂਕਾ ਹੋਰਾਂ ਨੇ ਜਿਵੇਂ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਰਹਿੰਦਿਆਂ ਕੰਮ ਕੀਤੇ ਨੇ, ਲੋਕਾਂ 'ਚ ਚੰਗਾ ਰਸੂਖ ਆ ਸਾਡਾ। ਤੇ ਭਾਈ ਜੇ ਨੂੰਹ ਲੜਦੀ ਆ ਤਾਂ ਉਹ ਹੋ ਸਕਦਾ ਅੰਦਰ ਖਾਤੇ ਮਲੂਕਾ ਹੋਰਾਂ ਨੂੰ ਵੀ ਸਾਥ ਦੇਣਾ ਹੀ ਪੈ ਜਾਵੇ, ਕਿਉਂਕਿ ਮਲੂਕਾ ਹੋਰਾਂ ਦੀ ਕਹਿੰਦੇ ਬਾਦਲ ਪਰਿਵਾਰ ਨਾਲ ਨਾਰਾਜ਼ਗੀ ਵਿਧਾਨ ਸਭਾ ਚੋਣਾਂ ਸਮੇਂ ਖਾਸੀ ਵੱਧ ਗਈ ਸੀ। ਮਸਲਾ ਆਇਆ ਸੀ ਰਾਮਪੁਰਾ ਫੂਲ ਤੇ ਮੌੜ ਮੰਡੀ ਦਾ। ਅਕਾਲੀ ਦਲ ਰਾਮਪੁਰਾ ਫੂਲ ਤੋਂ ਟਿਕਟ ਦੇਣਾ ਚਾਹੁੰਦਾ ਸੀ ਮਲੂਕਾ ਪਰਿਵਾਰ ਨੂੰ। ਮਲੂਕਾ ਹੋਰੀ ਦੋ ਟਿਕਟਾਂ ਮੰਗਦੇ ਸੀ ਤੇ ਆਪ ਲੜਨਾ ਚਾਹੁੰਦੇ ਸੀ ਉਹ ਮੌੜ ਮੰਡੀ ਤੋਂ। ਪਰ ਮੌੜ ਮੰਡੀ ਤੋਂ ਹਰਸਿਮਰਤ ਕੌਰ ਨੇ ਕਹਿੰਦੇ ਜਗਮੀਤ ਬਰਾੜ ਨੂੰ ਟਿਕਟ ਦਵਾਈ ਤੇ ਮਲੂਕਾ ਹੋਰਾਂ ਨੂੰ ਰਾਮਪੁਰਾ ਫੂਲ ਤੋਂ ਹੀ ਲੜਨਾ ਪਿਆ। ਚੱਲ ਗੱਲ ਦੋਵਾਂ ਦੀ ਨਹੀਂ ਬਣੀ, ਪਰ ਨਾ ਮੌੜ ਮੰਡੀ ਵਾਲਿਆਂ ਦੀ ਤੇ ਨਾ ਰਾਮਪੁਰਾ ਫੂਲ ਵਾਲਿਆਂ ਦੀ। ਪਰ ਕਹਿੰਦੇ ਜੀ ਮਲੂਕਾ ਹੋਰੀ ਇਸ ਗੱਲ ਤੋਂ ਨਾਰਾਜ਼ ਸੀ ਤੇ ਉਸ ਦਿਨ ਤੋਂ ਬਾਅਦ ਉਹ ਭਾਜਪਾ ਦਾ ਪੱਖ ਪੂਰਨ ਲੱਗੇ ਸੀ, ਭਾਜਪਾ ਦੇ ਨਾਲ ਗੱਠਜੋੜ ਦੀ ਵੀ ਹਮਾਇਤ ਕਰਨ ਲੱਗੇ ਸੀ ਕਿ ਗੱਠਜੋੜ ਹੋ ਜਾਣਾ ਚਾਹੀਦਾ। ਚਲੋ ਉਹ ਗੱਠਜੋੜ ਤਾਂ ਨਾ ਹੋਇਆ ਤੇ ਪਰ ਹੁਣ ਕਹਿੰਦੇ ਜੀ ਉਹ ਦੁਬਾਰਾ ਉਧਰ ਨੂੰ ਮੋੜਾ ਮਲੂਕਾ ਹੋਰੀ ਕੱਟ ਰਹੇ ਨੇ ਜਾਂ ਆਪ ਆਪਣੀ ਨੂੰਹ ਪੁੱਤੋਂ ਕਟਵਾ ਰਹੇ ਨੇ, ਕਿਉਂਕਿ ਪੰਜਾਬ ਰਾਜ ਉਦਯੋਗਿਕ ਵਿਕਾਸ ਨਿਗਮ ਦੀ ਮੈਨੇਜਿੰਗ ਡਾਇਰੈਕਟਰ ਹੈ ਬੀਬੀ, 2011 ਵਿੱਚ ਦੀ ਆਈਏਐਸ ਅਫਸਰ ਹੈ। ਸੋ ਉਸ ਦੇ ਬਾਵਜੂਦ ਉਹਦਾ ਜਿਹੜਾ ਸਮਾਂ ਹੈ ਨੌਕਰੀ ਖਤਮ ਹੋਣ ਦਾ, ਉਹ ਅਜੇ 7 ਮਹੀਨੇ ਪਿਆ ਸੀ, 31 ਅਕਤੂਬਰ 2024 ਤੱਕ ਸੀ, ਪਰ ਐਡਵਾਂਸ 'ਚ ਅਸਤੀਫਾ ਦਿੱਤਾ ਤੇ ਅਸਤੀਫਾ ਦੇਣ ਦੇ ਨਾਲ ਇਹ ਹੰਗਾਮਾ ਸ਼ੁਰੂ ਹੋ ਗਿਆ ਕਿ ਭਾਈ ਭਾਜਪਾ ਵੱਲੋਂ ਟਿਕਟ ਦੀ ਆਫਰ ਹੈ। ਤੇ ਚਰਚਾ ਜਦੋਂ ਵੱਡੀ ਹੋਈ ਤੇ ਅਕਾਲੀ ਦਲ ਨੂੰ ਲੱਗਿਆ ਕਿ ਬੀਬੀ ਹਰਸਿਮਰਤ ਦੇ ਸਾਹਮਣੇ ਮੁਕਾਬਲਾ ਦੇ ਸਕਦੀ ਆ, ਤੇ ਕਹਿੰਦੇ ਜੀ ਸੁਖਬੀਰ ਬਾਦਲ, ਭੂੰਦੜ ਤੇ ਮਲੂਕਾ ਹੋਰੀ ਖੁਦ ਮਨਾਉਣ ਗਏ ਪਰ ਮਲੂਕਾ ਹੋਰਾਂ ਦੇ ਨੂੰਹ ਪੁੱਤ ਨੇ, ਗੁਰਪ੍ਰੀਤ ਸਿੰਘ ਮਲੂਕਾ ਤੇ ਪਰਮਪਾਲ ਕੌਰ ਸਿੱਧੂ ਹੋਰਾਂ ਨੇ ਕੋਰਾ ਇਨਕਾਰ ਕਰਤਾ ਕਿ ਨਹੀਂ ਜੀ, ਪਰ ਅਜੇ ਤੱਕ ਅਸਤੀਫਾ ਮਨਜ਼ੂਰ ਨਹੀਂ ਹੋਇਆ। ਇਸ ਨੂੰ ਲੈ ਕੇ ਫਿਕਰਮੰਦੀ ਹੈਗੀ। ਚਲੋ, ਫਿਕਰਮੰਦੀ ਤਾਂ ਹੁਣ ਸੁੱਚਾ ਸਿੰਘ ਲੰਗਾਹ ਦੀ ਵੀ ਵੱਧ ਗਈ। ਸੁੱਚਾ ਸਿੰਘ ਲੰਗਾਹ ਆਪ 2017 ਚ ਨੀਲੀ ਫਿਲਮ ਵਾਲੇ ਕਾਂਡ ਮਾਮਲੇ 'ਚ ਉਲਝ ਕੇ ਰਹਿ ਗਏ ਸੀ। ਉਹ ਤੋਂ ਬਾਅਦ ਲੰਬੀ ਚਾਰਜੋਈ ਕੀਤੀ, ਨੱਕ ਰਗੜੇ, ਮੱਥੇ ਰਗੜੇ, ਮਿੰਨਤ ਤਰਲੇ ਕੀਤੇ, ਬੜੇ ਹੰਬਲੇ ਮਾਰੇ ਤੇ ਆਖਰ 2023 ਚ ਜਾ ਕੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗਦੀ ਹੈ ਤੇ ਪੰਥ 'ਚ ਵਾਪਸੀ ਹੁੰਦੀ ਹੈ। ਪਰ ਇਹ ਸਭ ਦੇ ਦਰਮਿਆਨ 2021 ਦੇ ਵਿੱਚ ਇੱਕ ਵਾਰ ਉਹਨਾਂ ਦਾ ਮੁੰਡਾ ਕਹਿੰਦੇ ਜੀ ਹੈਰੋਇਨ ਸਣੇ ਫੜਿਆ ਗਿਆ ਸੀ। ਤਦ ਲੰਗਾਹ ਕਹਿੰਦੇ ਕਿ ਵਿਰੋਧੀਆਂ ਦੀ ਸਾਜ਼ਿਸ਼ ਹੈ। ਪਰ ਹੁਣ ਉਹੀ ਮੁੰਡਾ ਹਿਮਾਚਲ ਦੇ ਵਿੱਚ ਸ਼ਿਮਲਾ ਦੇ ਇੱਕ ਹੋਟਲ ਦੇ ਵਿੱਚ ਆਪਣੇ ਚਾਰ ਹੋਰ ਸਾਥੀਆਂ ਦੇ ਨਾਲ ਹੈਰੋਇਨ ਸਣੇ ਫੜਿਆ ਗਿਆ। ਹੈਰੋਇਨ ਕਿਉਂ? ਕਹਿੰਦੇ ਤੱਕੜੀ ਵੀ ਨਾਲ ਫੜੀ ਗਈ। ਬਿਲਕੁਲ ਜੀ, ਸੁੱਚਾ ਸਿੰਘ ਲੰਗਾਹ ਦਾ ਮੁੰਡਾ ਪ੍ਰਕਾਸ਼ ਸਿੰਘ ਲੰਗਾਹ ਸ਼ਿਮਲਾ ਦੇ ਇੱਕ ਹੋਟਲ ਦੇ ਵਿੱਚੋਂ ਪੁਲਿਸ ਕਹਿੰਦੀ ਅਸੀਂ ਇਸ ਦੇ ਕੋਲ ਇਹਨਾਂ ਕੋਲੋਂ 43 ਗ੍ਰਾਮ ਹੈਰੋਇਨ ਬਰਾਮਦ ਕੀਤੀ, ਇੱਕ ਤੱਕੜੀ ਬਰਾਮਦ ਕੀਤੀ ਆ ਤੇ ਪੰਜ ਜਣੇ ਸੀ, ਜਿਨ੍ਹਾਂ ਚੋਂ ਤਿੰਨ ਜਣੇ ਪੰਜਾਬ ਦੇ ਨੇ, ਇੱਕ ਜਣਾ ਚੰਡੀਗੜ੍ਹ ਦਾ, ਇੱਕ ਜਣਾ ਹਿਮਾਚਲ ਦਾ। ਪ੍ਰਕਾਸ਼ ਸਿੰਘ ਲੰਗਾਹ ਉਮਰ 37 ਸਾਲ ਹੈ, ਗੁਰਦਾਸਪੁਰ ਨਾਲ ਸੰਬੰਧਿਤ ਨੇ। ਉਸ ਹੋਟਲ 'ਚ ਪਾਏ ਗਏ, ਨਸ਼ੇ ਦੀ ਹਾਲਤ 'ਚ ਸੀ, ਕਹਿੰਦੇ ਕਿਸੇ ਨੂੰ ਵੀ ਸੁੱਧ ਬੁੱਧ ਨਹੀਂ ਸੀ। ਕੁਲਦੀਪ ਸਿੰਘ ਮੋਹਾਲੀ ਤੋਂ ਨੇ, 22 ਸਾਲਾ ਮੁੰਡਾ। ਇਸੇ ਤਰ੍ਹਾਂ ਅਜੇ ਕੁਮਾਰ 27 ਸਾਲ ਦਾ ਮੁੰਡਾ ਪਟਿਆਲੇ ਤੋਂ ਹੈ। ਇਸੇ ਤਰ੍ਹਾਂ ਸ਼ੁਭਮ ਕੌਸ਼ਲ ਹੈ 26 ਸਾਲ ਦਾ ਮੁੰਡਾ ਚੰਡੀਗੜ੍ਹ ਤੋਂ ਹੈ ਤੇ ਕੁੜੀ ਹੈ ਜੀ ਅਵਨੀ, 19 ਸਾਲ ਦੀ ਕੁੜੀ ਹੈ, ਹਿਮਾਚਲ ਦੀ ਕਿੰਨੌਰ ਖੇਤਰ ਤੋਂ। ਸੋ ਇਹ ਪੰਜ ਜਣੇ ਉੱਥੋਂ ਫੜੇ ਗਏ ਨੇ ਤੇ ਲੰਗਾਹ ਵਾਲੀਆਂ ਵੀ ਮੁਸ਼ਕਲਾਂ ਖਾਸੀਆਂ ਵੱਧ ਗਈਆਂ ਨੇ। ਚਲੋ, ਇੱਧਰ ਮੁਲਾਕਾਤ ਟਲ ਗਈ। ਮੁੱਖ ਮੰਤਰੀ ਭਗਵੰਤ ਮਾਨ ਤੇ ਸੰਜੇ ਸਿੰਘ ਨੇ ਅੱਜ ਮੁਲਾਕਾਤ ਕਰਨ ਜਾਣਾ ਸੀ ਅਰਵਿੰਦ ਕੇਜਰੀਵਾਲ ਨਾਲ। ਤਰੀਕ, ਸਮਾਂ ਤੇ ਥਾਂ ਤੈਅ ਸੀ ਕਿ ਤਿਹਾੜ ਜੇਲ੍ਹ ਦੇ ਵਿੱਚ ਦੁਪਹਿਰ ਨੂੰ 1 ਵਜੇ 10 ਅਪ੍ਰੈਲ ਨੂੰ ਅਰਵਿੰਦ ਕੇਜਰੀਵਾਲ ਦੇ ਨਾਲ ਜੰਗਲੇ ਦੀ ਕੰਧ ਦੇ ਆਰ-ਪਾਰ ਬੈਠ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਸੰਜੇ ਸਿੰਘ ਨੇ ਮੁਲਾਕਾਤ ਕਰਨੀ ਸੀ। ਪਰ ਦੇਰ ਰਾਤ ਤਿਆਰੀ ਕਰਕੇ ਸੁੱਤੇ ਤੇ ਰਾਤ ਨੂੰ ਸੁਨੇਹਾ ਅੱਪੜਿਆ, ਸਵੇਰੇ ਉੱਠਦਿਆਂ ਨੂੰ ਪਤਾ ਲੱਗਿਆ ਕਿ ਮੁਲਾਕਾਤ ਤਾਂ ਮੁਲਤਵੀ ਹੋ ਗਈ ਹੈ। ਬਿਲਕੁਲ ਜੀ, ਤਿਹਾੜ ਜੇਲ੍ਹ ਨੇ ਸੁਰੱਖਿਆ ਦਾ ਹਵਾਲਾ ਦੇ ਕੇ ਕਹਿ ਦਿੱਤਾ ਕਿ ਅਗਲੀ ਤਰੀਕ ਦੱਸਾਂਗੇ ਜੀ, ਫਿਲਹਾਲ ਸੁਰੱਖਿਆ ਦੇ ਹਵਾਲੇ ਨਾਲ ਅਸੀਂ ਇਹ ਮੁਲਾਕਾਤ ਨਹੀਂ ਕਰਾ ਸਕਦੇ, ਕਿਉਂਕਿ ਭਗਵੰਤ ਮਾਨ ਹੋਰਾਂ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ, ਸੀਐਮ ਹਾਊਸ ਤੋਂ ਇੱਕ ਚਿੱਠੀ ਗਈ ਸੀ ਤਿਹਾੜ ਜੇਲ੍ਹ ਨੂੰ ਕਿ ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ ਤੇ ਉਧਰ ਜਵਾਬ ਆਇਆ ਸੀ ਕਿ ਮੁਲਾਕਾਤ ਦਾ ਸਮਾਂ ਅਸੀਂ ਦਿਆਂਗੇ, ਪਰ ਤੁਹਾਡੀ ਮੁਲਾਕਾਤ ਇੱਕ ਆਮ ਮੁਲਾਕਾਤੀ ਵਾਂਗ ਹੋਏਗੀ, ਵਿਸ਼ੇਸ਼ ਮੁਲਾਕਾਤ ਨਹੀਂ ਹੋਏਗੀ, ਮਤਲਬ ਤੁਹਾਡੇ ਵਿਚਾਲੇ ਜੰਗਲਾ ਹੋਏਗਾ। ਸੋ ਉਸ ਤੋਂ ਬਾਅਦ ਫਿਰ ਸੰਜੇ ਸਿੰਘ ਦਾ ਨਾਮ ਵੀ ਸ਼ਾਮਲ ਹੁੰਦਾ ਹੈ ਤੇ 10 ਤਰੀਕ ਦੁਪਹਿਰ 1 ਵਜੇ ਦਾ ਸਮਾਂ ਤੈਅ ਹੁੰਦਾ ਹੈ ਤੇ ਪਰ ਦੇਰ ਰਾਤ ਨੂੰ ਸੁਨੇਹਾ ਆ ਜਾਂਦਾ ਕਿ ਨਹੀਂ ਜੀ, ਸੁਰੱਖਿਆ ਦੇ ਹਵਾਲੇ ਨਾਲ ਤਿਹਾੜ ਜੇਲ੍ਹ ਵੱਲੋਂ ਇਹ ਮੁਲਾਕਾਤ ਰੱਦ ਕੀਤੀ ਜਾਂਦੀ ਹੈ, ਅਗਲੀ ਮੁਲਾਕਾਤ ਦੀ ਤਰੀਕ ਸਮਾਂ ਤੈਅ ਕਰਕੇ ਤੁਹਾਨੂੰ ਸੁਨੇਹਾ ਘੱਲਾਂਗੇ। ਸੋ ਇਸ ਲਈ ਕੁਝ ਇਸ ਪਹਿਲੂ ਦੀਆਂ ਖਬਰਾਂ ਸੀ ਜਿਹੜੀਆਂ ਅਸੀਂ ਲੈ ਕੇ ਹਾਜ਼ਰ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ।